ਹੋ ਗਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਤੁਹਾਡਾ ਸਾਡੇ RM Vlog ਦੇ ਵਿੱਚ। ਤੇ ਅੱਜ ਦਾ ਵਲੌਗ ਸਾਡਾ ਮਿਨੀ ਵਲੌਗ ਆ ਜੀ। ਤੇ ਤੁਹਾਨੂੰ ਮੈਂ ਅੱਜ ਇਸ ਵਲੌਗ 'ਚ ਦਿਖਾਉਣਾ ਜੀ, ਆਪਦੇ ਹੱਥੀਂ ਲਾਈ ਚੀਜ਼ ਤੇ ਆਪ ਹੀ ਢਾਉਣੀ। ਇਹ ਮੈਂ 2022 ਦੇ ਤਕਰੀਬਨ ਦੇ ਵਿੱਚ ਇਹ ਮੈਂ ਟਾਇਲ ਲਾਈ ਸੀ, ਜਿਹੜੀ ਤੁਸੀਂ ਪਿੱਲਰ ਦੇ ਉੱਤੇ ਆਹ ਲੱਗੀ ਦੇਖ ਰਹੇ ਹੋ, ਠੀਕ ਹੈ ਜੀ। ਤੇ ਇਹ ਹੁਣ 2025 ਦੇ ਵਿੱਚ ਇਹ ਅਸੀਂ ਇਹਨੂੰ ਢਾਉਣਾ ਸ਼ੁਰੂ ਕੀਤਾ। ਉਹਦਾ ਢਾਉਣ ਦਾ ਕਾਰਨ ਇੱਕੋ ਹੀ ਸੀ ਵੀ ਅਸੀਂ ਇੱਥੇ ਗੇਟ ਵੱਡਾ ਲਾਉਣਾ ਸੀ। ਤੇ ਮੈਂ ਇਹ ਟਾਇਲ ਦੇਖ ਰਿਹਾ ਸੀ ਵੀ ਇਹ ਕਿਸੇ ਵੀ ਜਗ੍ਹਾ ਤੋਂ ਕਿਤੋਂ ਵੀ ਇਹ ਖਾਲੀ ਨਹੀਂ। ਵਿੱਕੀ ਵੀ ਮੈਨੂੰ ਗੱਲ ਕਹਿ ਰਿਹਾ ਸੀ, ਬਾਈ ਦੇਖ ਬਈ ਬਹੁਤ ਮਜ਼ਬੂਤ ਟਾਇਲ ਲੱਗੀ ਆ। ਮੈਂ ਕਿਹਾ ਹਾਂ ਬਈ, ਸਮੇਂ ਸਮੇਂ ਦੀ ਗੱਲ ਆ ਵੀ ਐਂ ਨਹੀਂ ਕੋਈ 2 ਜਾਂ 4 ਸਾਲ ਬਾਅਦ ਇਹ ਬਾਹਲਾ ਕੋਈ ਹੋ ਗਿਆ, ਪਰ ਟਾਇਲ ਬਹੁਤ ਮਜ਼ਬੂਤ ਲੱਗੀ ਸੀ। ਫਿਰ ਅਸੀਂ ਇਸ ਤੋਂ ਬਾਅਦ ਆਹ ਜਿਹੜਾ ਆ ਵੀ ਮੈਂ ਆਪਦੇ ਹੱਥੀਂ ਇਹ ਗੁੰਮਟ ਜਿਹਾ ਬਣਾਇਆ ਸੀਗਾ। ਤੇ ਵਿੱਕੀ ਕਹਿੰਦਾ, ਬਾਈ ਹੁਣ ਇਹ ਢਾਉਣਾ ਪਊ। ਮੈਂ ਕਿਹਾ ਹਾਂ ਬਾਈ, ਇਹ ਹੁਣ ਢਾਉਣਾ ਹੀ ਪਊਗਾ, ਹੁਣ ਤਾਂ ਕੋਈ ਹੱਲ ਨਹੀਂ ਗਾ। ਤੇ ਫਿਰ ਵਿੱਕੀ ਨੇ ਇਹ ਨਾਲੇ ਵਿੱਚ ਹੀ ਢਾਈ ਗਿਆ, ਨਾਲੇ ਮੈਨੂੰ ਕਹੀ, ਬਾਈ ਕਿਹੋ ਜਿਹਾ ਲਾਇਆ ਸੀ ਬਾਈ, ਢਾਉਣਾ ਪੈ ਗਿਆ। ਮੈਂ ਕਿਹਾ ਬਾਈ ਯਾਰ, ਹੁਣ ਜਦੋਂ ਘਰਦਿਆਂ ਨੇ ਪਿੱਲਰ ਹੀ ਵੱਡਾ ਕਰ ਲਿਆ ਤਾਂ ਫਿਰ ਉਹ ਹੋਣਾ ਹੀ ਸੀਗਾ। ਇਸ ਤੋਂ ਬਾਅਦ ਸਾਡੀ ਆ ਗਿਆ ਜੀ ਚਾਹ ਦਾ ਟਾਈਮ ਤੇ ਨਾਲ ਖਾਧੇ ਸਮੋਸੇ ਅਸੀਂ, ਤੇ ਵਿੱਕੀ ਵੀ ਵਿਖਾ ਵਿਖਾ ਰਹੇ, ਉਧਰ ਪ੍ਰਿੰਸ ਨਾਲੇ ਮੋਬਾਈਲ ਵੇਖੀ ਜਾਵੇ ਤੇ ਨਾਲੇ ਵਿੱਚ ਹੀ ਸਮੋਸੇ ਖਾਈ ਜਾਵੇ। ਤੇ ਸਮੋਸੇ ਬਹੁਤ ਸਵਾਦ ਲੱਗੇ ਸੀ, ਦੋ ਦੋ ਲਏ ਸੀ। ਤੇ ਇਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਆਪਣੇ ਕੰਮ ਤੇ ਦੁਬਾਰਾ ਆ ਗਏ। ਤੇ ਆਹ ਜਿਹੜੀ ਤੁਸੀਂ ਹਲਟੀ ਦੇਖ ਰਹੇ ਹੋ, ਇਹ ਹਲਟੀ ਨੇ ਬਾਈ ਸਾਨੂੰ ਬਹੁਤ ਕੰਮ ਦਿੱਤਾ। ਤੇ ਮੈਨੂੰ ਪੱਕਾ ਪਤਾ ਵੀ ਇਹਦੇ ਬਿਨਾਂ ਅੱਜ ਅਸੀਂ ਕੰਮ ਸਾਡੇ ਤੋਂ ਹੋਣਾ ਹੀ ਨਹੀਂ ਸੀਗਾ। ਪਹਿਲਾਂ ਸਾਡਾ ਇਰਾਦਾ ਸੀ ਵੀ ਸ਼ਾਮ ਤੱਕ ਅਸੀਂ ਅੱਜ ਗੇਟ ਖੜ੍ਹਾ ਕਰ ਦਾਂਗੇ, ਬਟ ਨਹੀਂ, ਬਹੁਤ ਮੁਸ਼ਕਲ ਸੀਗਾ। ਤੇ ਅੱਜ ਤੁਸੀਂ ਇੱਕ ਚੀਜ਼ ਹੋਰ ਨੋਟ ਕਰੋ ਵੀ ਅੱਜ ਵੈਦਰ ਕਿਆ ਬਾਤ ਆ ਵੀ, ਨੀਲਾ ਨੀਲਾ ਆਸਮਾਨ। ਮੈਂ ਤਾਂ ਸ਼ਾਇਦ ਜ਼ਿੰਦਗੀ 'ਚ ਦੂਜੀ ਕੁ ਵਾਰੀ ਦੇਖਿਆ, ਪਹਿਲਾਂ ਮੈਂ ਕਦੇ ਨਹੀਂ ਦੇਖਿਆ। ਜੇ ਤੁਸੀਂ ਵੀ ਪਹਿਲਾਂ ਕਿਸੇ ਨੇ ਦੇਖਿਆ ਤੇ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਵੀ ਤੁਸੀਂ ਵੀ ਇਹਦੇ ਨਾਲ ਦਾ ਵੈਦਰ ਦੇਖਿਆ ਜਾਂ ਨਹੀਂ ਦੇਖਿਆ। ਬਹੁਤ ਸੋਹਣਾ ਵੈਦਰ ਸੀ ਅੱਜ। ਤੇ ਇਸ ਤੋਂ ਬਾਅਦ ਹੌਲੀ ਹੌਲੀ ਸਾਡਾ ਕੰਮ ਚੱਲਦਾ ਗਿਆ ਤੇ ਤਕਰੀਬਨ ਤਕਰੀਬਨ ਜਿਹੜਾ ਇਹ ਪਿੱਲਰ ਸੀਗਾ, ਵਿੱਕੀ ਨੇ ਇਹ ਸਾਰਾ ਢਾਹ ਤਾ ਸੀਗਾ ਤੇ ਵਿਚਾਲੇ ਇੱਕ ਇਕੱਲਾ ਗੁੰਮਟ ਜਿਹਾ ਖੜ੍ਹਾ ਰਹਿ ਗਿਆ ਸੀਗਾ, ਜਿਹੜਾ ਤੁਸੀਂ ਆਹ ਵੇਖ ਰਹੇ ਹੋ। ਤੇ ਇਦੂੰ ਬਾਅਦ ਫਿਰ ਰੋਟੀ ਖਾਣ ਤੋਂ ਬਾਅਦ ਮੈਂ ਕੋਠੇ ਦੇ ਉੱਪਰ ਚਲਾ ਗਿਆ ਤੇ ਆਹ ਦੇਖੋ ਹੁਣ ਵਿਊ ਤੇ ਵੈਦਰ, ਕਿਆ ਬਾਤ ਹੈ, ਕੁਦਰਤ ਦੇ ਨਜ਼ਾਰੇ ਹਨਾ, ਤੁਸੀਂ ਵੀ ਦੇਖੋ। ਤੇ ਇਹ ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ ਹਨਾ ਚਾਰੋਂ ਤਰਫ। ਇਸ ਦਾ ਕਾਰਨ ਵੀ ਬਾਹਲੇ ਚਿਰ ਬਾਅਦ ਨਾ ਅੱਜ ਮੌਸਮ ਨਾ ਯਾਨੀ ਕਿ ਵੀ ਬਹੁਤ ਸਾਫ਼ ਸੀਗਾ ਤੇ ਇੱਕ ਸਾਈਡ ਬਲੂ ਸੀ ਤੇ ਇੱਕ ਸਾਈਡ ਡਾਰਕ ਜਿਹਾ ਸੀਗਾ। ਤੇ ਇਸ ਤੋਂ ਬਾਅਦ ਮੈਂ ਨੀਚੇ ਫੇਰ ਚਲਾ ਗਿਆ ਤੇ ਅਸੀਂ ਕੰਮ ਫੇਰ ਸਟਾਰਟ ਕਰ ਦਿੱਤਾ। ਤੇ ਵਿੱਚ ਦੀ ਆਹ ਜਿਹੜੇ ਗੈਸ ਪੈਪ ਵਾਲੇ ਤੁਸੀਂ ਦੇਖ ਰਹੇ ਹੋ, ਇਹ ਸਾਨੂੰ ਦਿੱਕਤ ਲਾ ਰਹੇ ਸੀ। ਅਸੀਂ ਫਿਰ ਉਹਨਾਂ ਨੂੰ ਬੁਲਾਇਆ ਕਿ ਬਈ ਇਹ ਪੈਪ ਸਾਈਡ ਤੇ ਕਰੋ। ਫਿਰ ਉਹ ਵਿਚਾਰੇ ਆਏ ਤੇ ਉਹਨਾਂ ਨੇ ਇਹ ਪੈਪ ਸਾਈਡ ਤੇ ਕਰੀ। ਤੇ ਮੈਂ ਕਿਹਾ ਸਾਨੂੰ ਦਿੱਕਤ ਦੇ ਰਿਹਾ ਭਾਈ, ਇਹਨੂੰ ਤੁਸੀਂ ਪਾਸੇ ਕਰੋ। ਤੇ ਕਹਿੰਦੇ ਕੋਈ ਗੱਲ ਨਹੀਂ ਬਾਈ ਜੀ, ਅਸੀਂ ਕਰ ਦਾਂਗੇ। ਪਰ ਕਹਿੰਦੇ ਸਾਡਾ ਵਲੌਗ, ਸਾਡੀ ਵੀਡੀਓ, ਫੋਟੋ ਸਾਡੀ ਜ਼ਰੂਰ ਲਿਓ। ਮੈਂ ਕਿਹਾ ਜੀ ਤੁਹਾਡੀ ਤਾਂ ਵੀਡੀਓ ਪੱਕੀ ਆਊਗੀ ਤੇ ਨਾ ਆਉਣ ਦਾ ਮਤਲਬ ਨਹੀਂਗਾ। ਤੇ ਜਿਹੜੀ ਆਹ ਪੈਪ ਡਿੱਕਾ ਲਾ ਰਹੀ ਆ, ਇਹ ਅਸੀਂ ਚੱਕ ਕੇ ਇਹਨੂੰ ਸਾਈਡ ਤੇ ਕਰਾਉਣਾ। ਤੇ ਆਖਿਰਕਾਰ ਫਿਰ ਮੈਂ ਪੂਰਾ ਜ਼ੋਰ ਜ਼ਾਰ ਮਾਰ ਕੇ ਆਪਦਾ ਇਹ ਜਿਹੜਾ ਵਿਚਾਲੇ ਪਿੱਲਰ ਰਹਿ ਗਿਆ ਸੰਨ 'ਚ ਤੇ ਆਪਾਂ ਪੱਟ ਕੇ ਮਾਰਿਆ ਪਰੇ। ਤੇ ਇਸ ਤੋਂ ਬਾਅਦ ਜੀ ਸਾਡਾ ਇੱਥੋਂ ਸਾਰਾ ਸਫਾਈ ਵਗੈਰਾ ਅਸੀਂ ਕਰਤੀ ਸੀਗੀ, ਸਾਰਾ ਕੰਮ ਕਰਤਾ ਨੱਕੀ। ਤੇ ਕਰਨ ਤੋਂ ਬਾਅਦ ਫਿਰ ਮੈਂ ਕਰਤਾ ਪਿੱਲਰ ਸਟਾਰਟ ਨਾਲ ਦੀ ਨਾਲ। ਮੈਂ ਕਿਹਾ ਵੀ ਕਿ ਫਟਾਫਟ ਨੱਪ ਦੇ ਕੰਮ ਤੇ ਪਿੱਲਰ ਆਪਾਂ ਅੱਜ ਜਿੰਨਾ ਕੁ ਹੋ ਸਕਦਾ ਲਾਵਾਂਗੇ। ਤੇ ਸ਼ਾਮ ਤੱਕ ਬਾਈ ਜੀ ਫਿਰ ਇੰਨਾ ਕੁ ਹੋਇਆ ਤੇ ਬਾਕੀ ਕਰਾਂਗੇ ਮਾਰਨਿੰਗ। ਬਾਕੀ ਪਰਦਾ ਵਗੈਰਾ ਅਸੀਂ ਲਾਤਾ ਸੀ ਕਿ ਚੱਲ ਭਾਈ ਵੀ ਕੇਰਾਂ ਘਰ ਸੇਫ ਹੋ ਜੇ। ਧੰਨਵਾਦ ਸਾਰਿਆਂ ਦਾ।
Okay, okay.